ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੇ ਇਸ ਖਾਸ ਸ਼ੋਅ ਦੇ ਵਿੱਚ। ਅੱਜ ਦੇ ਇਸ ਸ਼ੋਅ ਦੇ ਵਿੱਚ ਗੱਲਬਾਤ ਕਰਾਂਗੇ ਪੰਜਾਬੀ ਇੰਡਸਟਰੀ ਤੋਂ ਜੁੜੀਆਂ ਕੁਝ ਖਾਸ ਅਤੇ ਲੇਟੈਸਟ ਅਪਡੇਟਸ ਦੇ ਬਾਰੇ ਦੇ ਵਿੱਚ। ਤਾਂ ਦੇਰ ਨਾ ਕਰਦੇ ਹੋਏ ਸ਼ੁਰੂਆਤ ਕਰ ਲੈਣਾ ਹੈ ਅੱਜ ਦੇ ਇਸ ਖਾਸ ਸ਼ੋਅ ਦੀ। ਸਭ ਤੋਂ ਪਹਿਲਾਂ ਗੱਲ ਕਰਾਂਗੇ Sultaan ਦੀ। ਤਾਂ ਰੈਪਰ Sultaan ਹਾਲ ਹੀ ਦੇ ਵਿੱਚ ਲਾਈਵ ਹੋਏ ਨੇ। ਸੋ ਲੰਬੇ ਸਮੇਂ ਬਾਅਦ ਰੈਪਰ Sultaan ਲਾਈਵ ਹੋ ਕੇ ਬਹੁਤ ਸਾਰੀਆਂ ਗੱਲਾਂ ਕਰ ਗਏ ਨੇ। ਇਸ ਲਾਈਵ ਦੌਰਾਨ ਜਿੱਥੇ ਇੱਕ ਪਾਸੇ Sultaan ਨੇ ਆਪਣੇ ਹਾਲ ਹੀ ਦੇ ਵਿੱਚ ਰਿਲੀਜ਼ ਹੋਏ G T A Mohali ਗੀਤ ਦੀ ਗੱਲ ਕੀਤੀ ਤੇ ਦੂਜੇ ਪਾਸੇ ਉਹਨਾਂ ਨੇ ਆਪਣੇ ਕਈ ਸਾਰੇ ਕਹਿ ਸਕਦੇ ਆ ਕਿ ਜਿਨ੍ਹਾਂ ਦੇ ਨਾਲ ਉਹਨਾਂ ਦੀ ਲੱਗਦੀ ਹੈ ਜਾਂ ਜਿਨ੍ਹਾਂ ਦੇ ਨਾਲ ਉਹਨਾਂ ਦੀ ਬਣਦੀ ਹੈ, ਉਹਨਾਂ ਸਾਰਿਆਂ ਦਾ ਜ਼ਿਕਰ ਜ਼ਰੂਰ ਕੀਤਾ। ਇਸ ਲਾਈਵ ਦੇ ਵਿੱਚ ਸਭ ਤੋਂ ਪਹਿਲਾਂ ਜ਼ਿਕਰ Sultaan ਜਦੋਂ ਸ਼ੁਰੂਆਤ ਕਰਦੇ ਨੇ ਆਪਣੀ ਲਾਈਫ ਦੀ ਤਾਂ ਇਸ ਗੱਲ ਤੋਂ ਕਰਦੇ ਨੇ, ਹਾਲਾਂਕਿ ਉਹ ਬਿਲਕੁਲ ਨਹਾ ਧੋ ਕੇ ਫਰੈਸ਼ ਹੋ ਕੇ ਆਏ ਨੇ, ਸੋ ਕਿਸੇ ਹੋਰ ਵਾਂਗ ਸੁੱਤੇ ਉੱਠੇ ਉਹ ਲਾਈਵ ਨਹੀਂ ਹੋਏ ਨੇ। ਸੋ ਸਭ ਤੋਂ ਪਹਿਲਾਂ ਇਸ਼ਾਰਾ ਜਿਹੜਾ ਉਹਨਾਂ ਨੇ ਪ੍ਰੇਮ ਢਿੱਲੋਂ ਵੱਲ ਕੀਤਾ, ਕਿਉਂਕਿ ਬੀਤੇ ਕੁਝ ਸਮਾਂ ਪਹਿਲਾਂ ਪ੍ਰੇਮ ਢਿੱਲੋਂ ਲਾਈਵ ਹੁੰਦੇ ਨੇ। ਹਾਲਾਂਕਿ ਉਹ ਮਾਰਨਿੰਗ ਦੀ ਜਿਹੜੀ ਕਹਿ ਸਕਦੇ ਆ ਕਿ ਤਸਵੀਰਾਂ ਉਹਨਾਂ ਦੀਆਂ, ਇਹ ਵੀਡੀਓ ਸੋਸ਼ਲ ਮੀਡੀਆ ਤੇ ਆਈਆਂ ਹੁੰਦੀਆਂ ਨੇ ਜਿਸ ਦੇ ਵਿੱਚ ਉਹ ਲਾਈਵ ਹੁੰਦੇ ਨੇ। ਸੋ ਉਹਨਾਂ ਨੇ ਸਭ ਤੋਂ ਪਹਿਲਾਂ ਪ੍ਰੇਮ ਢਿੱਲੋਂ ਦੇ ਵੱਲ ਇਸ਼ਾਰਾ ਕੀਤਾ ਤੇ ਦੂਜਾ ਇਸ਼ਾਰਾ ਉਹਨਾਂ ਨੇ ਆਪਣੇ ਕਹਿ ਸਕਦੇ ਆ ਕਿ ਉਹਨਾਂ ਰੈਪਰਸ ਦੇ ਵੱਲ ਕੀਤਾ ਜੋ ਕਹਿੰਦੇ ਨੇ ਕਿ ਦੋ ਗੀਤ ਕੱਢ ਕੇ ਆਪਣੇ ਆਪ ਨੂੰ ਰੈਪਰ ਸਮਝਣਾ ਸ਼ੁਰੂ ਕਰ ਦਿੰਦੇ ਨੇ। ਸੋ ਇਸੇ ਦੇ ਵਿਚਕਾਰ Sultaan ਨੇ ਇਸ ਗੱਲ ਦਾ ਜ਼ਿਕਰ ਕੀਤਾ ਹੈ ਕਿ ਹਾਲ ਹੀ ਦੇ ਮੁੰਡੇ ਜਿਹੜੇ ਨੇ ਉਹ ਦੋ ਤਿੰਨ ਗੀਤ ਕੱਢ ਕੇ ਆਪਣੇ ਆਪ ਨੂੰ ਵੱਡੇ ਰੈਪਰ ਸਮਝਦੇ ਨੇ। ਹਾਲਾਂਕਿ ਬੀਬਾ ਬॉयਜ਼ ਦੀ ਰੀਸ ਜਿਹੜੀ ਹੈ ਉਹ ਕੋਈ ਨਹੀਂ ਕਰ ਸਕਦਾ। ਸਾਨੂੰ ਪਤਾ ਹੈ ਕਿ ਅਸੀਂ ਘਰ ਦੇ ਸਟੂਡੀਓ ਦੇ ਵਿੱਚੋਂ ਉੱਠੇ ਆ, ਘਰ ਦੀ ਅਲਮਾਰੀਆਂ ਦੇ ਵਿੱਚ ਬਹਿ ਕੇ ਅਸੀਂ ਜਿਹੜਾ ਕਹਿ ਸਕਦੇ ਆ ਕਿ ਸਟੂਡੀਓ ਦੇ ਗੀਤ ਜਾਂ ਆਪਣੇ ਰੈਪ ਤਿਆਰ ਕੀਤੇ ਨੇ, ਸਾਡੀਆਂ ਰੀਸਾਂ ਕਿਵੇਂ ਕੋਈ ਕਰ ਲੇਗਾ। ਸੋ ਇਸ ਗੱਲ ਦਾ ਜ਼ਿਕਰ ਜਿੱਥੇ Sultaan ਨੇ ਕੀਤਾ ਹੈ, ਦੂਜੇ ਪਾਸੇ ਉਹਨਾਂ ਨੇ ਪ੍ਰੇਮ ਢਿੱਲੋਂ ਦੇ ਵੱਲ ਇਸ਼ਾਰਾ ਖਿੱਚਿਆ ਹੈ, ਪ੍ਰੇਮ ਢਿੱਲੋਂ ਨੂੰ ਟਾਰਗੇਟ ਕੀਤਾ ਹੈ ਤੇ ਇਸ ਦੇ ਨਾਲ ਹੀ ਉਹਨਾਂ ਨੇ ਆਪਣੇ ਆੜੀ ਨਵਾਨ ਸੰਧੂ ਤੇ ਮਨਕਿਰਤ ਔਲਖ ਦੀ ਤਾਰੀਫ ਕੀਤੀ ਹੈ। ਹਾਲਾਂਕਿ ਨਵਾਨ ਸੰਧੂ ਬਾਰੇ Sultaan ਨੂੰ ਜਦੋਂ ਪੁੱਛਿਆ ਜਾਂਦਾ ਹੈ ਕਿ ਕਦੋਂ ਉਹਦੇ ਨਾਲ Collab ਕਰ ਰਹੇ ਨੇ, ਤਾਂ ਸਭ ਤੋਂ ਪਹਿਲਾਂ ਚੁਸਕੀ ਲੈਂਦੇ ਹੋਏ ਇਹ ਗੱਲ ਆਖਦੇ ਨੇ ਕਿ ਨਵਾਨ ਸੰਧੂ ਜਿਹੜੇ ਨੇ ਉਹ ਬਾਲੇ ਬਿਜ਼ੀ ਨੇ ਆਪਣੀ ਜ਼ਿੰਦਗੀ ਦੇ ਵਿੱਚ, ਆਪਣੇ ਸੌਂਗਸ ਦੇ ਵਿੱਚ, ਉਹ ਮਾੜੇ ਮੋਟੇ ਬੰਦੇ ਦਾ ਫੋਨ ਕਿੱਥੇ ਚੱਕਦੇ ਨੇ। ਤੇ ਉਸ ਤੋਂ ਬਾਅਦ ਨਵਾਨ ਸੰਧੂ ਦਾ ਉਹ ਜ਼ਿਕਰ ਕਰਦੇ ਨੇ, ਤਾਰੀਫ ਕਰਦੇ ਨੇ ਤੇ ਦੂਜੇ ਪਾਸੇ ਮਨਕਿਰਤ ਔਲਖ ਦੇ ਨਵੇਂ ਗੀਤ ਦਾ ਜ਼ਿਕਰ ਕਰਦੇ ਨੇ। ਸੋ ਇਸ ਲਾਈਵ ਦੇ ਵਿੱਚ Sultaan ਨੇ ਕਿਹੋ ਜਿਹੀਆਂ ਗੱਲਾਂ ਕੀਤੀਆਂ ਨੇ, ਕਿਹੋ ਜਿਹੀਆਂ ਖਾਸ ਗੱਲਾਂ ਅਸੀਂ ਸੁਣੀਆਂ ਨੇ, ਸੁਣਦੇ ਹਾਂ।
ਸਹੀ ਹੈ, ਸਹੀ ਹੈ।
ਗਿੱਲੀਆਂ ਕਰ ਕਰਕੇ ਚਪੇੜਾਂ ਬੰਦੇ ਸਾਰਿਆਂ ਨੂੰ ਲੱਗਣ ਲੱਗ ਪਿਆ ਕਿ ਹੁਣ ਅਸੀਂ ਅੰਨਦਾਤੇ ਹੋਏ ਪਏ ਆ ਰੈਪ ਦੇ।
ਹਾਂ।
ਸਾਰਾ ਜਿਹੜਾ ਉੱਠਦਾ ਆ, ਜਿਹੜਾ ਆ ਦੋ ਗਾਣੇ ਕੱਢਦਾ ਆ, ਉਹਨੂੰ ਲੱਗਦਾ ਕਿ ਮੈਂ ਭੈਣ ਰੈਪ ਗੋਡ ਆ।
ਹੂੰ।
ਜਿਹੜਾ ਆਉਂਦਾ ਆ ਕਲਾਕਾਰਾਂ ਦੇ ਇੱਧਰ ਉੱਧਰ ਜੀ ਹਜ਼ੂਰੀ ਕਰਕੇ ਪੈਰੀਂ ਹੱਥ ਲਾ ਕੇ, ਉਹਨਾਂ ਨੂੰ ਲੱਗਦਾ ਹੈ ਕਿ ਅਸੀਂ ਜੀ ਹੁਣ ਬੀਬਾ ਬੁਆਇਜ਼ ਤੋਂ ਉੱਤੇ ਆ।
ਹੂੰ।
ਇਹਨਾਂ ਨੂੰ ਪਤਾ ਨਹੀਂ ਬੀਬਾ ਬੁਆਇਜ਼ ਕਿੱਥੋਂ ਆਏ ਆ ਬ్రో, ਘਰ ਦੇ ਸਟੂਡੀਓ ਚੋਂ ਆਏ ਆ, ਅਲਮਾਰੀਆਂ ਚੋਂ ਰਿਕਾਰਡ ਕਰਕੇ, ਹਨਾ।
ਸਹੀ ਗੱਲ ਆ ਬ੍ਰੋ, ਸਹੀ ਗੱਲ ਆ।
ਸਾਰੀਆਂ ਕਲਾਕਾਰਾਂ ਦੀਆਂ ਪੂਛਾਂ ਚਕਾਈਆਂ ਹੁੰਦੀਆਂ ਸੀ। ਪੰਜ ਸਾਲ ਅਸੀਂ ਕਿਸੇ ਨੂੰ ਫੋਨ ਕਰ ਕਰਕੇ ਰਾਜੀਨਾਮਿਆਂ ਲਈ ਫੋਨ ਕਰਦੇ ਰਹੇ।
ਹੂੰ।
ਹੁਣ ਹੱਲੇ ਵੀ ਸਾਡੇ ਕਲਾਕਾਰ ਹੀ ਬੀਬਾ ਬॉयਜ਼ ਹੀ ਆ ਉੱਤੇ ਬ్రో।
ਬਿਲਕੁਲ।
ਆ ਦੇਖੀ ਚੱਲ ਤੂੰ ਹੱਲੇ।
ਆਪਾਂ ਹੀ ਆ ਭਾਜੀ, ਆਪਾਂ ਹੰਡਰਡ ਪਰਸੈਂਟ।
ਇੱਕ ਆਪਣਾ ਭਰਾ ਆ ਗਿਆ ਪੱਡਾ ਟੋਰਾਂਟੋ ਤੋਂ ਆ, ਇੰਡੀਆ ਤੋਂ ਆ ਗਿਆ ਮੁੰਡੇ, ਆਸਟ੍ਰੇਲੀਆ ਤੋਂ ਆ ਰਿਹਾ ਇੱਕ ਮੁੰਡਾ ਨਵਾਂ।
ਹਾਂ ਸਿਰਾ। ਅੱਛਾ।
ਸਾਰਿਆਂ ਨੂੰ ਇਹਨਾਂ ਨੂੰ ਕਿਹਾ ਚੈੱਕ ਕਰ ਲਓ ਬਾਈ।
World wide Biba boys, world wide.
ਬਾਈ ਨਵਾਨ ਦਾ ਬਹੁਤ ਪੁੱਛ ਰਿਹਾ ਯਾਰ, ਨਵਾਨ ਵੀ ਦਾ ਟਾਈਮ ਹੀ ਨਹੀਂ ਦਿੰਦਾ, ਬੀਜੀ ਬਹੁਤ ਵੱਡਾ ਸਟਾਰ ਆ ਭਰਾ ਆਪਣਾ। ਹੁਣ ਉਹ ਜਦੋਂ ਟਾਈਮ ਦਊਗਾ ਫੇਰ ਕਿਤੇ ਸਟੂਡੀਓ 'ਚ ਮਿਲਾਂਗੇ, ਬਟ ਗਾਣਾ ਸਾਡਾ ਆ ਰਿਹਾ ਇਸ ਸਾਲ, ਹੋਪਫੁਲੀ ਜ਼ਰੂਰ ਆਊਗਾ, ਨਵਾਨ ਨਾਲ ਵੀ ਤੇ ਜਾਰਡਨ ਨਾਲ ਵੀ। ਤੇ ਅਸਲ ਅੰਮ੍ਰਿਤ ਮਾਨ ਬਾਈ ਨਾਲ ਆ ਰਿਹਾ ਗਾਣਾ, ਉਹਦੀ ਸ਼ੂਟ ਕਰਨੀ ਆ ਮੈਂ ਦਸ ਤਰੀਕ ਨੂੰ, ਗਿਆਰਾਂ ਨੂੰ। ਅੰਮ੍ਰਿਤ ਬਾਈ ਨਾਲ ਅਗਲਾ ਗਾਣਾ ਆ ਰਿਹਾ ਇਸ ਮੰਥ। ਜਿਹੜਾ ਅਗਲਾ ਗਾਣਾ ਆ ਰਿਹਾ ਅੰਮ੍ਰਿਤ ਮਾਨ ਬਾਈ ਨਾਲ ਆ ਰਿਹਾ। ਹੋਰ ਬ్రో ਕਾਰਬਨ, ਤੂੰ ਵੀ ਕੋਈ ਗੱਲਬਾਤ ਸੁਣਾ, ਮੈਂ ਬੋਲੀ ਜਾਂਦਾ ਮੈਂ ਥੋੜਾ। ਮੈਂ ਇੰਨੇ ਤੇਰਾਂ ਮਿੰਟ ਚੌਦਾਂ ਮਿੰਟ ਤੋਂ ਲਾਈਵ ਆ ਯਾਰ, ਮੈਂ ਇੰਨਾ ਕਦੀ ਨਹੀਂ ਰਿਹਾ, ਤਿੰਨ ਕੁ ਮਿੰਟ ਚ ਹੋ ਕੇ ਭੱਜ ਜਾਂਦਾ ਹੁੰਦਾ।
ਹਾਂ।
ਅੱਜ ਥੋੜਾ ਜੋਸ਼ 'ਚ ਆ, ਸਵੇਰੇ ਸਵੇਰੇ ਉੱਠਿਆ, ਰੈਡੀ ਹੋਇਆ, ਸੋਫੀ ਆ ਤੇ ਹੌਸਲੇ 'ਚ ਆ।
ਅੱਛਾ। ਨਹੀਂ, ਫਰੈਸ਼ ਲੱਗ ਰਹੇ ਹੋ ਭਾਜੀ ਤੁਸੀਂ ਤਾਂ।
ਯਾ ਯਾ
ਬੜੀ ਛੇਤੀ ਉੱਠ ਜਾਂਦੇ ਭਾਜੀ, ਜਿਮ ਜੁਮ ਜਾਏ ਜਾਣਾ ਹਾਲੇ?
ਨਹੀਂ ਨਹੀਂ, ਅੱਜ ਬ్రో ਮੈਂ ਥੋੜਾ, ਮੈਂ ਬੁਖਾਰ ਹੋਇਆ ਸੀ ਮੈਨੂੰ ਇੱਕ ਦੋ ਦਿਨ ਤੋਂ, ਮੈਂ ਥੋੜਾ ਰਿਕਵਰ ਕਰ ਰਿਹਾ ਅੱਜ ਨਹੀਂ ਬ్రో।
ਅੱਛਾ। ਠੀਕ ਆ।
ਬ్రో ਸਵੇਰੇ ਮੇਰੇ ਡੈਡੀ ਮੈਨੂੰ ਕਹਿੰਦੇ ਹੁੰਦੇ ਕਿ ਸਵਖਤੇ ਸੌ ਸਵਖਤੇ ਜਾਗ, ਅਕਲ ਤੇ ਧਨ ਦੇ ਲੱਗਣ ਭਾਗ।
ਹੂੰ
ਸੋ ਜਿਹੜੀ ਵਿਜ਼ਡਮ ਤੇ ਰਿਚਨੈਸ ਆ ਨਾ, ਉਹ ਜਿਹੜਾ ਸਵੇਰੇ ਅਰਲੀ ਉੱਠਦਾ ਤੇ ਟਾਈਮ ਸਿਰ ਸੌਂਦਾ ਆ, ਉਹਨੂੰ ਹੀ ਆਉਂਦੀ ਆ ਨਾ ਬ్రో।
ਹੂੰ
ਵਿਜ਼ਡਮ ਬਹੁਤ ਜ਼ਰੂਰੀ ਆ ਬ్రో, ਹਨਾ, ਸਮਝਦੇ? ਕੌਣੀ ਸਾਹਿਬ ਮੁਬਾਰਕਾਂ ਜੀ ਬਹੁਤ ਬਹੁਤ।
ਹੂੰ।
Happy birthday to you, happy birthday to you, happy birthday to you.
<laughs>
Prince ਨੂੰ ਵੀ ਯਾਰ ਕੌਣ ਤੇ ਲੈਣਾ ਚਾਹੀਦਾ ਹੈ।
ਤੇ ਭਾਈ ਕਹਿੰਦੇ ਸੰਗ ਨਾ। ਪ੍ਰਿੰਸ ਭਾਈ ਨੂੰ ਵੀ ਲੈ ਲਓ।
ਤੇ ਸੱਚ ਇੱਕ ਹੋਰ ਅਨਾਉਂਸਮੈਂਟ ਜੀ, ਅੱਜ ਆਪਣੇ ਭਰਾ ਮਨਕੀਰਤ ਔਲਖ ਦਾ ਵੀ ਗਾਣਾ ਆਇਆ ਹੈ ਜੀ ਅਸਲਾ, ਤੇ ਉਹਦੇ ਵਿੱਚ ਆਪਣਾ ਸਰੀ ਤੋਂ ਭਰਾ ਯਾਰ, ਉਹਦਾ ਕੀ ਬਾਈ ਦਾ ਵੀਰੇ ਦਾ ਨਾਮ ਆ?
ਅਸਲਾ ਜ਼ਹਿਰ ਵਾਈਬ।
ਜ਼ਹਿਰ ਬਾਈ, ਹਾਂ ਆਪਣਾ ਛੋਟਾ ਵੀਰ ਜ਼ਹਿਰ ਬਾਈ ਵੀ ਆ ਉਹਦੇ ਵਿੱਚ ਫੀਚਰ ਕਰ ਰਿਹਾ।
ਹੂੰ।
ਸੋ ਸਾਰਿਆਂ ਨੇ ਜਾ ਕੇ ਮਨਕੀਰਤ ਵੀਰੇ ਦਾ ਗਾਣਾ ਵੀ ਚੈੱਕ ਕਰੋ, ਸ਼ੇਅਰ ਕਰੋ, ਸਪੋਰਟ ਕਰੋ। ਤੇ ਜ਼ਹਿਰ ਬਾਈ ਗੁੱਡ ਲੱਕ ਆ ਵੀਰੇ, ਬਹੁਤ ਵਧੀਆ ਗਾਣਾ ਆ, ਮੈਂ ਬੈਕ ਟੂ ਬੈਕ ਸੁਣਿਆ, ਮੇਰਾ ਫੇਵਰੇਟ ਗਾਣਾ ਆ ਜੀ।
ਘੈਂਟ।
ਵੀਰੇ Collab ਪੁੱਛੀ ਜਾਂਦੇ, ਰੈਪਰ ਰੈਪਰ ਨਾਲ Collab ਕਿਸੇ ਨਾਲ ਨਹੀਂ ਆ ਰਹੀ।
ਪ੍ਰਿੰਸ ਭਾਜੀ ਕਹਿੰਦੇ ਸੰਗ ਨਾ।
ਰੈਪਰ ਸਾਡੇ ਟੀਮ ਦੇ ਜਿਹੜੇ ਰੈਪਰ ਆ ਉਹਨਾਂ ਨਾਲ ਹੀ Collab ਆ ਰਹੀ ਆ, ਹੋਰ ਕਿਸੇ ਬਾਹਰਲੇ ਫਾਲਤੂ ਐਰੇ ਗੈਰੇ ਬੰਦੇ ਨਾਲ ਕਿਸੇ ਨਾਲ Collab ਨਹੀਂ ਆ ਰਹੀ ਹੈਗੀ। ਮਹਾਰਾਜ ਚੜ੍ਹਦੀ ਕਲਾ ਰੱਖਣ ਸਾਰਿਆਂ ਨੂੰ, ਵਧੀਆ ਕਰਨ, ਸਾਡੀ Collab ਨਹੀਂ ਕਿਸੇ ਨਾਲ ਆ ਰਹੀ। ਅਸੀਂ ਬਹੁਤ ਸਿਆਣੇ ਹੋ ਗਏ ਆ ਜੀ, ਹੁਣ ਪਤਾ ਲੱਗਣ ਲੱਗ ਪਿਆ ਸਾਨੂੰ ਦੁਨੀਆਦਾਰੀ ਬਾਰੇ। ਸੋ ਸਾਡੀਆਂ Collab ਸਿਰਫ ਆਪਣੇ ਘਰ ਦੇ ਟੀਮ ਮੈਂਬਰਾਂ ਨਾਲ, ਭਰਾਵਾਂ ਨਾਲ ਹੀ ਆ ਰਹੀਆਂ, ਬੀਬਾ ਬॉयਜ਼ ਦੇ ਆਰਟਿਸਟ ਨਾਲ ਹੀ। ਕਾਰਬਨ ਆ, ਕਾਰਬਨ ਨੂੰ ਸਾਰਿਆਂ ਨੇ ਮੈਸੇਜ ਕਰੋ ਯਾਰ, ਜਿਹੜੇ ਨਵੇਂ ਮੁੰਡੇ ਰੈਪ ਕਰਦੇ ਤੋਂ ਬੀਟਾਂ ਮੰਗਾਓ ਭਰਾਵਾ, ਇਹ ਭੇਜਦਾ ਨਹੀਂ ਆ ਨਵਿਆਂ ਨੂੰ, ਨਵੇਂ ਆਰਟਿਸਟਾਂ ਨੂੰ ਨਹੀਂ ਇਹ ਬੀਟਾਂ ਦਿੰਦਾ।
ਹਾਂਜੀ ਸਰ।
ਇਹਨੂੰ ਕਹੋ ਬੀਟਾਂ ਬੂਟਾਂ ਭੇਜੇ ਸਾਰਿਆਂ ਨੂੰ।
ਟਰੰਪ ਤੋਂ ਬਾਅਦ ਹੁਣ ਚੀਮਾ ਬਾਈ ਨੇ ਅਕਾਲੀ ਦਲ ਦੀ ਭਵਿੱਖਬਾਣੀ ਕਰ ਦਿੱਤੀ ਹੈ। ਜੋ ਬਿਲਕੁਲ ਸੁਖਬੀਰ ਸਿੰਘ ਬਾਦਲ ਦੇ ਨਾਲ ਵੀਡੀਓ ਕਾਨਫਰੈਂਸਿੰਗ ਦੇ ਉੱਤੇ ਚੀਮਾ ਬਾਈ ਗੱਲ ਕਰਦੇ ਨੇ। ਸਭ ਤੋਂ ਪਹਿਲਾਂ ਉਹ ਕੈਨੇਡਾ ਦਾ ਹਾਲ ਦੱਸਦੇ ਨੇ ਤੇ ਉਸ ਤੋਂ ਬਾਅਦ ਅਕਾਲੀ ਦਲ ਦੀ ਭਵਿੱਖਬਾਣੀ ਕਰ ਦਿੰਦੇ ਨੇ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਇਸ ਵਾਰ ਪੱਕਾ ਅਕਾਲੀ ਦਲ ਦੀ ਜਿੱਤ ਹੋਵੇਗੀ। ਸੁਖਬੀਰ ਸਿੰਘ ਬਾਦਲ ਦੇ ਨਾਲ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਚੀਮਾ ਬਾਈ ਗੱਲ ਕਰਦੇ ਨੇ ਤੇ ਇਹ ਗੱਲ ਦਾ ਜ਼ਿਕਰ ਕਰਦੇ ਨੇ ਕਿ ਉਹ ਬਹੁਤ ਜਲਦ ਇੰਡੀਆ ਆਉਣਗੇ ਤੇ ਸੁਖਬੀਰ ਸਿੰਘ ਬਾਦਲ ਨੂੰ ਮਿਲਣਗੇ, ਤੇ ਉਸ ਤੋਂ ਬਾਅਦ ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਇਸ ਵਾਰ ਤਾਂ ਪੱਕਾ ਅਕਾਲੀ ਦਲ ਹੀ ਆਊਗੀ। ਸੋ ਹੁਣ ਹਰ ਕੋਈ ਸਿਆਸਤਦਾਨਾਂ ਦੇ ਵਿੱਚ ਹੜਕੰਪ ਜ਼ਰੂਰ ਮਚਿਆ ਕਿ ਜਿਸ ਤਰੀਕੇ ਦੇ ਨਾਲ ਚੀਮਾ ਬਾਈ ਦੇ ਟਰੰਪ ਦੀ ਭਵਿੱਖਬਾਣੀ ਸੱਚ ਹੋ ਗਈ ਸੀ, ਤਾਂ ਹੁਣ ਕਿਤੇ ਸੁਖਬੀਰ ਸਿੰਘ ਬਾਦਲ ਦੀ ਭਵਿੱਖਬਾਣੀ ਵੀ ਸੱਚ ਨਾ ਹੋ ਜਾਵੇ।
ਹਾਂਜੀ ਚੀਮਾ ਸਾਹਿਬ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਭਾਈ, ਕੀ ਹਾਲ ਚਾਲ ਜੀ? ਠੀਕ ਹੋ ਜੀ?
ਹੋਰ ਠੀਕ ਹੋ?
ਵਧੀਆ ਵਧੀਆ, ਬਹੁਤ ਤੇਰੀ ਭਾਈ ਤੁਹਾਨੂੰ ਵੇਖ ਕੇ।
ਬਹੁਤ ਵਧੀਆ। ਕਿੱਥੇ ਬੈਠੇ ਆ?
ਮੈਂ ਭਾਈ ਕੈਨੇਡਾ ਜੀ ਇਸ ਟਾਈਮ।
ਤੇ ਬਾਹਰ ਤਾਂ ਜੰਮੇ ਪਏ ਹੋਣੇ ਸਾਰੇ ਬਰਫ ਨਾਲ।
ਹਾਂਜੀ ਹਾਂਜੀ ਹਾਂਜੀ, ਬੜੀ ਬਰਫ਼ ਪੈਣੀ ਹੈ।
ਚੀਮੇ, ਕਿੱਦਣ ਆਉਣਾ ਤੁਸੀਂ? ਕਿੱਦਣ ਆਉਣਾ?
ਤੁਸੀਂ ਭਾਜੀ, ਤੁਸੀਂ ਹੁਕਮ ਲਾਓ, ਜਦੋਂ ਕਹੋਗੇ ਆ ਜਾਂਗੇ।
ਪੰਜ ਨੂੰ ਆ ਜਾਓਗੇ ਨਾ? ਪੰਜ ਨੂੰ?
ਪੰਜ ਨੂੰ ਆ ਜਾਂਗੇ ਭਾਜੀ ਦੇ ਨਾਲ ਹੀ ਆਪਾਂ ਪਿੱਛੇ ਸ਼ੁਰੂ।
ਚਲੋ, thank you, thank you.
ਠੀਕ ਹੈ।
ਐਰਕਾ ਸਰਕਾਰ ਵੀ ਆਪਣੀ ਜੇ, ਪੱਕੀ ਗੱਲ ਹੈ ਤੇ।
ਬਾਬਾ, ਸਾਰੇ ਇੱਕ ਪਾਸੇ ਲੱਗ ਜਾਓ, ਆ ਗਏ, ਆ ਗਏ।
ਇੱਕ ਨਾ ਇੱਕ ਨਾ ਸਰ, ਇਹ ਚੀਮਾ ਜੋ ਕਹਿ ਦਿੰਦਾ ਨਾ ਜੀ, ਮੰਨ ਲਓ ਸਾਰੇ ਨਿਊਜ਼ ਉਦੋਂ ਹੀ ਕੀ ਜੋ ਚੀਮੇ ਨੇ ਕਹਿੰਦਾ ਹੁੰਦਾ ਹੀ ਹੁੰਦਾ।
ਹਾਂ ਹਾਂ, ਹਾਂਜੀ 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 ਹਾਂਜੀ। ਚਲੋ, ਮਿਲਦੇ ਆ ਫਿਰ ਬਾਈ।
ਠੀਕ।
ਪੰਜਾਬੀ ਗਾਇਕ ਮਨਿੰਦਰ ਬਟਰ ਹਾਲ ਹੀ ਦੇ ਵਿੱਚ ਦਿੱਲੀ ਦੇ ਵਿੱਚ ਆਪਣਾ ਕਨਸਰਟ ਕਰਕੇ ਹਟੇ ਨੇ। ਦਿੱਲੀ ਦੀ ਇੱਕ ਮਸ਼ਹੂਰ ਯੂਨੀਵਰਸਿਟੀ ਦੇ ਵਿੱਚ, ਜੀ ਜੀ ਆਈ ਸੀ ਯੂਨੀਵਰਸਿਟੀ ਦੇ ਵਿੱਚ ਮਨਿੰਦਰ ਬਟਰ ਨੇ ਇੱਕ ਕਨਸਰਟ ਕੀਤਾ। ਇਸ ਲਾਈਵ ਸ਼ੋਅ ਦੇ ਵਿੱਚ ਮਨਿੰਦਰ ਬਟਰ ਨੂੰ ਬਹੁਤ ਸਾਰਾ ਪਿਆਰ ਮਿਲਿਆ। ਹਾਲਾਂਕਿ ਇੱਕ ਲੰਬੇ ਸਮੇਂ ਬਾਅਦ ਮਨਿੰਦਰ ਜਿਹੜੇ ਨੇ ਉਹ ਸੋਸ਼ਲ ਮੀਡੀਆ ਦੇ ਉੱਤੇ ਕਹਿ ਸਕਦੇ ਕਿ ਆਪਣੇ ਇਸ ਤਰ੍ਹਾਂ ਦੇ ਕਨਸਰਟ ਦੇ ਨਾਲ ਵਾਪਸੀ ਕਰਦੇ ਆਏ ਨੇ। ਸੋ ਦੋ ਹਜ਼ਾਰ ਛੱਬੀ ਦਾ ਸਭ ਤੋਂ ਉਹਨਾਂ ਦੀ ਜ਼ਿੰਦਗੀ ਦਾ ਖਾਸ ਕਨਸਰਟ ਇਹ ਦੱਸਿਆ ਜਾ ਰਿਹਾ। ਸੋ ਇਸ ਕਨਸਰਟ ਦੇ ਵਿੱਚ ਕਿਸ ਤਰੀਕੇ ਦਾ ਪਿਆਰ, ਕਿਸ ਤਰੀਕੇ ਦੀ ਹੂਟਿੰਗ, ਕਿਸ ਤਰੀਕੇ ਦੀ ਨੇਮ ਅਤੇ ਫੇਮ ਮਨਿੰਦਰ ਬਟਰ ਨੂੰ ਮਿਲੀ ਹੈ, ਅਸੀਂ ਵੀ ਵੇਖਦੇ ਹਾਂ।
ਪ੍ਰੇਮ ਦਾ ਪਿਆਲਾ ਪੀ ਆਇਆ, ਇੱਕ ਪਲ ਮੈਂ ਸਦੀਆਂ ਜੀ ਆਇਆ। ਮੈਂ ਪ੍ਰੇਮ ਦਾ ਪਿਆਲਾ ਪੀ ਆਇਆ, ਇੱਕ ਪਲ ਮੈਂ ਸਦੀਆਂ ਜੀ ਆਇਆ। ਸਾਰੀ ਮਧੁਸ਼ਾਲਾ ਪੀ ਆਇਆ, ਇੱਕ ਪਲ ਮੈਂ ਸਦੀਆਂ ਜੀ ਆਇਆ। ਮੈਂ ਪੀ ਆਇਆ, ਮੈਂ ਪੀ ਆਇਆ, ਮੈਂ ਬੇਦਰਦ ਪੀ ਆਇਆ, ਮੈਂ ਪੀ ਆਇਆ।
ਦੋ ਹਜ਼ਾਰ ਪੱਚੀ ਦੇ ਵਿੱਚ Wazir ਪਾਤਰ ਅਤੇ Pav Dharia ਦੀ ਪਹਿਲੀ ਮੁਲਾਕਾਤ ਹੁੰਦੀ ਹੈ। ਹਾਲਾਂਕਿ ਸਿਡਨੀ ਦੇ ਵਿੱਚ ਇਹਨਾਂ ਦੋਵਾਂ ਦੀ ਪਹਿਲੀ ਮੁਲਾਕਾਤ ਹੋਈ ਦੋ ਹਜ਼ਾਰ ਚੌਵੀ ਦੇ ਵਿੱਚ। ਸੋ ਇਹ ਯਾਰੀ, ਇਹ ਬੌਂਡ ਇੰਨਾ ਕੁ ਜ਼ਿਆਦਾ ਵਧੀਆ ਬਣ ਗਿਆ ਕਿ ਇਹਨਾਂ ਦੋਵਾਂ ਦੇ ਵੱਲੋਂ ਹੁਣ ਦੋ ਹਜ਼ਾਰ ਛੱਬੀ ਦੇ ਵਿੱਚ ਵੱਡੀ ਕੋਲੈਬੋਰੇਸ਼ਨ ਲਿਆਈ ਜਾ ਰਹੀ ਹੈ। ਜੀ ਬਿਲਕੁਲ, Wazir ਪਾਤਰ ਅਤੇ Pav Dharia ਆਪਣੇ ਮੇਲ ਮਿਲਾਪ ਤੋਂ ਦੋ ਸਾਲ ਬਾਅਦ ਇੱਕ ਵੱਡੀ ਕੋਲੈਬੋਰੇਸ਼ਨ ਦੇ ਨਾਲ ਸਾਰਿਆਂ ਦੇ ਸਾਹਮਣੇ ਆਉਣ ਵਾਲੇ ਨੇ। ਇਸ ਦਾ ਜ਼ਿਕਰ ਹਾਲ ਹੀ ਦੇ ਵਿੱਚ Wazir ਪਾਤਰ ਦੇ ਵੱਲੋਂ ਕੀਤਾ ਗਿਆ। ਹਾਲਾਂਕਿ Wazir ਪਾਤਰ ਇਸ ਗੱਲ ਦਾ ਜ਼ਿਕਰ ਕਰਦੇ ਨੇ ਕਿ Pav Dharia, ਜੋ ਕਿ ਉਸ ਨੂੰ ਦੋ ਹਜ਼ਾਰ ਚੌਵੀ ਦੇ ਵਿੱਚ ਸਿਡਨੀ ਦੇ ਵਿੱਚ ਮਿਲਦੇ ਨੇ, ਉਹਨਾਂ ਦੀ ਪਹਿਲੀ ਮੁਲਾਕਾਤ ਹੁੰਦੀ ਹੈ। ਸੋ ਉਹਨਾਂ ਨੂੰ ਯਕੀਨ ਨਹੀਂ ਹੁੰਦਾ ਕਿ ਦੋ ਹਜ਼ਾਰ ਚੌਵੀ ਤੋਂ ਬਾਅਦ ਦੋ ਸਾਲ ਲੱਗ ਗਏ ਇਸ ਕੋਲੈਬੋਰੇਸ਼ਨ ਨੂੰ ਫੁੱਲਫਿਲ ਹੋਣ ਦੇ ਲਈ, ਜਾਂ ਬਹੁਤ ਸਾਰੀਆਂ ਚੀਜ਼ਾਂ ਸੀ, ਦਿੱਕਤਾਂ ਸੀ ਜੋ ਉਹਨਾਂ ਨੂੰ ਅਸੀਂ ਉਹਨਾਂ ਨੇ ਓਵਰਕਮ ਕੀਤਾ। ਸੋ ਸਾਲ ਦੋ ਹਜ਼ਾਰ ਛੱਬੀ ਦੇ ਵਿੱਚ ਇੱਕ ਵੱਡੀ ਖੁਸ਼ਖਬਰੀ ਦੇ ਨਾਲ Wazir ਪਾਤਰ ਨੇ ਇੱਕ ਖੂਬਸੂਰਤ ਪੋਸਟ ਤੇ ਇੱਕ ਖੂਬਸੂਰਤ ਕੈਪਸ਼ਨ ਦੇ ਨਾਲ ਸਾਰਿਆਂ ਦੇ ਨਾਲ ਇੱਕ ਖੁਸ਼ਖਬਰੀ ਸਾਂਝੀ ਕੀਤੀ ਹੈ। ਹਾਲਾਂਕਿ ਨਾਈਨਟੀਜ਼ ਦੇ ਗੀਤ, ਚਾਹੇ ਉਹ bollywood ਦੇ ਹੋਣ, ਚਾਹੇ ਉਹ ਪੰਜਾਬੀ ਹੋਣ, ਹਰ ਗੀਤ ਨੂੰ ਬਹੁਤ ਸਾਰਾ ਪਿਆਰ ਮਿਲਦਾ ਹੈ। ਸੋ ਖਾਸ ਕਰਕੇ ਅੱਜ ਦੀ ਜਨਰੇਸ਼ਨ ਨਾਈਨਟੀਜ਼ ਦੇ ਗੀਤ ਸੁਣਨਾ ਬਹੁਤ ਪਸੰਦ ਕਰਦੀ ਹੈ, ਚਾਹੇ ਉਹ bollywood ਹੋਣ, ਹਿੰਦੀ ਹੋਣ, ਚਾਹੇ ਉਹ ਪੰਜਾਬੀ ਹੋਣ। ਸੋ ਪੰਜਾਬੀ ਗੀਤਾਂ ਦੇ ਨਾਲ ਬਾਨੀ ਸੰਧੂ ਦਾ ਵੀ ਬਹੁਤ ਪਿਆਰ ਹੈ। ਸੋ ਆਪਣੇ ਸਮੇਂ ਦੇ ਵਿੱਚ ਬਾਨੀ ਸੰਧੂ ਕਿਸ ਤਰੀਕੇ ਦੇ ਗੀਤ ਸੁਣਦੀ ਹੁੰਦੀ ਸੀ, ਕਿਹਨਾਂ ਗੀਤਾਂ ਤੋਂ ਮੋਟੀਵੇਟ ਹੁੰਦੀ ਸੀ, ਬਾਨੀ ਸੰਧੂ ਨੇ ਆਪਣੇ ਇਸ ਗੀਤ ਦੇ ਰਾਹੀਂ ਜ਼ਿਕਰ ਕੀਤਾ ਹੈ। ਸੋ ਸੁਣਦੇ ਆ ਬਾਨੀ ਸੰਧੂ ਦੀ ਖੂਬਸੂਰਤ ਆਵਾਜ਼ ਦੇ ਵਿੱਚ ਇਸ ਖੂਬਸੂਰਤ ਗੀਤ।
ਤੇਰੀ ਫੋਟੋ ਦੇਖ ਦੇਖ ਹੌਕੇ ਰਹਾਂ ਭਰਦੀ, ਤੂੰ ਕੀ ਜਾਣੇ ਤੈਨੂੰ ਵੀ ਮੈਂ ਕਿੰਨਾ ਮਿਸ ਕਰਦੀ। ਤੇਰੀ ਫੋਟੋ ਦੇਖ ਦੇਖ ਹੌਕੇ ਰਹਾਂ ਭਰਦੀ, ਤੂੰ ਕੀ ਜਾਣੇ ਤੈਨੂੰ ਵੀ ਮੈਂ ਕਿੰਨਾ ਮਿਸ ਕਰਦੀ। ਮੈਂ ਡੱਬ ਵਾਲਿਆ ਜੋੜ ਕੇ, ਡੱਬ ਵਾਲਿਆ ਜੋੜ ਕੇ, ਨਾਲੇ ਧਰਤੀ ਪੈਰ ਨਾ ਲਾਵਾਂ। ਆ ਕਾਲਜਾਂ 'ਚ ਹੋਈਆਂ ਛੁੱਟੀਆਂ, ਕਾਲਜਾਂ 'ਚ ਹੋਈਆਂ ਛੁੱਟੀਆਂ, ਦੱਸ ਕਿਹੜੇ ਮੈਂ ਬਹਾਨੇ ਆਵਾਂ। ਕਾਲਜਾਂ 'ਚ ਹੋਈਆਂ ਛੁੱਟੀਆਂ, ਦੱਸ ਕਿਹੜੇ ਮੈਂ ਬਹਾਨੇ ਆਵਾਂ। ਹਾਂ ਤੂੰ ਤਾਂ ਥੱਲੇ ਆ ਜਾ ਗੋਰੀਏ, ਤੈਨੂੰ ਤਲੀਆਂ ਤੇ ਚੋਗ ਚੁਗਾਵਾਂ।
ਸ਼ਹਿਨਾਜ਼ ਅਤੇ ਸ਼ਹਿਬਾਜ਼ ਦੋਵਾਂ ਦੀ ਹੀ ਕੈਮਿਸਟਰੀ ਬਹੁਤ ਸੋਹਣੀ ਨਜ਼ਰ ਆਉਂਦੀ ਹੈ, ਚਾਹੇ ਉਹ ਰੀਅਲ ਹੋਵੇ ਚਾਹੇ ਉਹ ਰੀਲ ਹੋਵੇ। ਸੋ ਇਸੇ ਦੇ ਵਿਚਕਾਰ ਸ਼ਹਿਬਾਜ਼ ਬੜੇਸ਼ਾ ਆਪਣੀ ਡਾਈਟ ਦਾ ਰਾਜ਼ ਦੱਸਦੇ ਨੇ, ਆਪਣੇ ਕਹਿ ਸਕਦੇ ਹਾਂ ਕਿ ਖਾਣ ਪੀਣ ਦਾ ਸਾਰਾ ਜ਼ਿਕਰ ਕਰਦੇ ਨੇ ਕਿ ਉਹ ਕੀ ਖਾਂਦੇ ਨੇ। ਹਾਲਾਂਕਿ ਪੰਜਾਬ ਦੇ ਵਿੱਚ ਆ ਕੇ ਜੇਕਰ ਉਹਨਾਂ ਨੇ ਮਟਨ ਚਿਕਨ ਨਾ ਖਾਧਾ ਤਾਂ ਇਸ ਇਸ ਜ਼ਿੰਦਗੀ ਦੇ ਵਿੱਚ ਆਉਣ ਦਾ ਉਹਨਾਂ ਦਾ ਕੀ ਫਾਇਦਾ। ਸੋ ਇਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਇੱਕੋ ਜ਼ਿੰਦਗੀ ਆ, ਖੁੱਲ੍ਹ ਕੇ ਖਾਓ, ਖੁੱਲ੍ਹ ਕੇ ਪੀਓ ਤੇ ਖੁੱਲ੍ਹ ਕੇ ਇੰਜੋਏ ਕਰੋ। ਸੋ ਇਸੇ ਦੇ ਵਿਚਕਾਰ ਉਹ ਆਪਣਾ ਖਾਣ ਪੀਣ ਦੱਸਦੇ ਹੋਏ ਨਜ਼ਰ ਆਉਂਦੇ ਨੇ, ਜਿਸ ਦੇ ਵਿੱਚ ਮਟਨ ਨਜ਼ਰ ਆ ਰਿਹਾ, ਮਲਾਈ ਨਜ਼ਰ ਆ ਰਹੀ ਹੈ। ਸੋ ਬਹੁਤ ਸਾਰਾ ਆਇਲੀ ਫੂਡ ਇਸ ਦੇ ਨਾਲ ਉਹ ਆਪਣੀ ਪਲੇਟ ਦੇ ਵਿੱਚ ਪਾਈ ਬੈਠੇ ਨੇ। ਇਸ ਤੋਂ ਬਾਅਦ ਸ਼ਹਿਬਾਜ਼ ਇਸ ਗੱਲ ਦਾ ਜ਼ਿਕਰ ਕਰਦੇ ਨੇ ਕਿ ਇਹੀ ਰਾਜ਼ ਹੈ ਉਹਨਾਂ ਦੀ ਸਿਹਤ ਦਾ, ਇਹੀ ਰਾਜ਼ ਹੈ ਕਿ ਉਹ ਪਤਲੇ ਕਿਉਂ ਨਹੀਂ ਹੋ ਰਹੇ। ਸੋ ਇਸ ਦੇ ਨਾਲ ਹੀ ਉਹ ਇਸ ਸਟੋਰੀ ਨੂੰ ਵਾਈਂਡ ਅਪ ਕਰਦੇ ਨੇ ਇਹ ਕਹਿ ਕੇ ਕਿ ਜੇਕਰ ਇਸ ਜ਼ਿੰਦਗੀ ਦੇ ਵਿੱਚ ਆਉਣਾ ਹੈ ਤਾਂ ਕੁਝ ਖਾਓ, ਕੁਝ ਪੀਓ, ਡਾਈਟਿੰਗਾਂ ਦੇ ਨਾਲ ਕੁਝ ਨਹੀਂ ਬਣਨਾ। ਸੋ ਇਸੇ ਦੇ ਵਿਚਕਾਰ ਸ਼ਹਿਬਾਜ਼ ਦੀ ਅਸੀਂ ਵੀ ਇੱਕ ਖੂਬਸੂਰਤ ਵੀਡੀਓ ਵੇਖਦੇ ਹਾਂ।
तो आज मैं बताता हूँ, कहते हैं पंजाब में आकर क्यों नहीं पतला होता मैं। पंजाब में आकर इसलिए नहीं मैं पतला होता क्योंकि मैं आपको आज अपना खाना दिखाता हूँ सुबह morning breakfast. Let me show you, this is a malai. और ये सुबह सुबह आप घी वाला बटर चिकन देखो, ये देखो। और ये गाइस इतना टेस्टी है, घर पे बना हुआ है। और ये दही, और ये साथ में आप मिर्च, और ये साथ में ये परोठा। और मैं आपको अब भी खा कर दिखाता हूँ क्यों नहीं मैं पतला होता, क्योंकि इसका टेस्ट पहले आपने थोड़ा सा ये लगाना है, थोड़ी सी मलाई लगानी है और no competition, no competition. Wow, आप भी खाओ ऐसी ऐसी चीजें और मस्त हो जाओ, क्योंकि जिंदगी एक है, एक के साथ ही आपने मजे लेने, बार बार इस जिंदगी में नहीं आना। आज खा लो, कल क्या पता ना खा पाऊँ। Thank you, have a glorious day.
ਅੱਜ ਦੇ ਇਸ ਖਾਸ ਸ਼ੋਅ ਦੇ ਵਿੱਚ ਸਿਰਫ ਇੰਨਾ ਹੀ। ਫਿਰ ਮਿਲਾਂਗੇ ਕੁਝ ਲੇਟੈਸਟ ਅਪਡੇਟਸ ਦੇ ਨਾਲ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ। ਧੰਨਵਾਦ।
क्या आप कनाडा एंड अमेरिका में हैं और आप अपना डेंटल ट्रीटमेंट भी करवाना चाहते हैं and you are also planning a trip to India? So we have one of the best and the top most dental clinic situated in the heart of Chandigarh and Mohali, जहां हम ये सारे प्रोसीजर्स पेनलेस तरीके से तो करते ही हैं, rather we try our best कि शॉर्ट ड्यूरेशन ऑफ टाइम में भी खत्म हो जाए, जिसके लिए हम हाई एंड टेक्नोलॉजी यूज करते हैं, चाहे वो डेंटल इम्प्लांट्स हो, स्माइल मेकओवर हो या इनविजिबल ब्रेसेस हो। We try our best to finish your case in the best possible way.